ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੀਸੀ ਮੁਕਤਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਸਪੀ ਮੁਕਤਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਸੀ ਮੁਕਤਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰੈਵਨਿਊ ਪਟਵਾਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰੈਵਨਿਊ ਕਾਨੂੰਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਐਸਪੀ ਮੁਕਤਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਸੀ ਮੁਕਤਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੀਤੀ ਰਾਤ ਲੰਬੀ ਤਹਿਸੀਲ ਦੇ ਵਿੱਚ ਨਾਇਬ ਤਹਿਸੀਲਦਾਰ ਅਤੇ ਸਟਾਫ ਨੂੰ ਕਿਸਾਨਾਂ ਦੁਆਰਾ ਬੰਦੀ ਬਣਾਏ ਜਾਣ ਦੇ ਰੋਸ ਵਿੱਚ ਅੱਜ ਪੂਰੇ ਪੰਜਾਬ ਦੇ ਪਟਵਾਰੀ ਕਾਨੂੰਗੋ ਤਹਿਸੀਲਦਾਰ ਹੜਤਾਲ ਉੱਤੇ ਸਨ। ਮੁਕਤਸਰ ਦੇ ਡੀਸੀ ਦਫ਼ਤਰ ਵਿੱਚ ਪਟਵਾਰੀ, ਤਹਿਸੀਲਦਾਰ, ਕਾਨੂੰਗੋ ਅਤੇ ਹੋਰ ਸਟਾਫ ਪਹੁੰਚੇ ਅਤੇ ਰੈਵਨਿਊ ਪਾਵਰ ਯੂਨੀਅਨ ਦੇ ਪ੍ਰਧਾਨ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਕਾਰਵਾਈ ਤੋਂ ਉਹ ਨਾ ਖੁਸ਼ ਨੇ। ਉਹਨਾਂ ਕਿਹਾ ਹੈ ਕਿ ਸਾਨੂੰ ਇਨਸਾਫ ਨਾ ਦਿੱਤਾ ਤਾਂ ਅਸੀਂ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਾਂਗੇ।
ਮੈਂ ਹਰਵੀਰ ਸਿੰਘ ਢੀਂਡਸਾ, ਸੂਬਾ ਪ੍ਰਧਾਨ ਦੀ ਰੈਵਨਿਊ ਪਟਵਾਰ ਯੂਨੀਅਨ Punjab ਜੀ।
ਤੁਸੀਂ ਕੀ ਕਾਰਨ ਹੈ ਤੁਸੀਂ ਇੱਥੇ ਮੁਕਤਸਰ ਸਾਹਿਬ ਪਹੁੰਚੇ?
ਕਾਰਨ ਤੁਹਾਨੂੰ ਬਿਲਕੁਲ ਸਪਸ਼ਟ ਹੈ ਜੀ। ਸਾਡਾ ਜਿਹੜਾ ਕਾਰਨ ਆ ਕਿ Punjab ਦੇ ਵਿੱਚ ਅਸੀਂ 3000 ਖਾਲੀ ਅਸਾਮੀਆਂ ਦੇ ਬਾਵਜੂਦ ਕਿਸਾਨਾਂ ਦੇ ਮਸਲੇ ਹੱਲ ਕਰ ਰਹੇ ਹਾਂ, ਚਾਹੇ ਉਹ ਖਰਾਬੇ ਦਾ ਕੰਮ ਹੋਵੇ, ਚਾਹੇ ਉਹ ਕੁਦਰਤੀ ਆਫਤ ਦਾ ਹੋਵੇ, ਚਾਹੇ ਕੋਈ ਵੀ ਕੰਮ ਹੋਵੇ, ਰੈਵਨਿਊ ਦਾ ਸਾਰਾ ਕੰਮ ਚੱਲ ਰਿਹਾ। ਪਰ ਜੋ ਕੱਲ੍ਹ ਦੀ ਘਟਨਾ, ਸਿਰਫ ਉਹ ਘਟਨਾਕ੍ਰਮ ਜਿਹੜਾ ਹੋਇਆ, ਨਾ ਤਾਂ ਇਹ ਕੋਈ ਪਹਿਲਾ ਧਰਨਾ ਸੀ, ਨਾ ਇਹ ਕੋਈ ਆਖਰੀ ਧਰਨਾ। ਇਹ ਧਰਨੇ ਮੁਜ਼ਾਹਰੇ ਕਰਨਾ ਅਸੀਂ ਵੀ ਆਪਣੇ ਹੱਕਾਂ ਵਾਸਤੇ ਕਰਦੇ ਹਾਂ। ਅਸੀਂ ਹੱਕਾਂ ਵਾਸਤੇ ਜਿਹੜੇ ਧਰਨੇ ਮੁਜ਼ਾਹਰੇ ਹੋਏ ਨੇ ਪਹਿਲਾਂ, ਚਾਹੇ ਉਹ ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਹੋਇਆ ਸੀ, ਉਹ 'ਚ ਵੀ ਕਿਸਾਨ ਜਥੇਬੰਦੀ ਦਾ ਵੱਧ ਚੜ੍ਹ ਕੇ ਸਾਥ ਦਿੱਤਾ। ਸਾਡਾ ਕੋਈ ਕਿਸਾਨ ਜਥੇਬੰਦੀ ਨਾਲ ਕੋਈ ਸਾਡਾ ਗਿਲਾ ਸ਼ਿਕਵਾ ਨਹੀਂ, ਪਰੰਤੂ ਜੋ ਉਹਨਾਂ ਦਾ ਤਰੀਕਾ ਸੀਗਾ ਉਹ ਬਿਲਕੁਲ ਗਲਤ ਸੀ, ਕਿਉਂਕਿ ਜੋ ਸਰਕਾਰ ਦੀਆਂ ਹਦਾਇਤਾਂ ਨੇ ਉਹਦੇ ਵਿੱਚ ਨਾ ਕੋਈ ਪਟਵਾਰੀ ਦਾ ਰੋਲ ਆ। ਪਟਵਾਰੀ ਨੇ ਆਪਦਾ ਕੰਮ ਸਹੀ ਕਰਤਾ, ਕਾਨੂੰਗੋ ਸਾਹਿਬ ਨੇ ਸਹੀ ਕਰਤਾ, ਸੀਆਰਓ ਨੇ ਸਹੀ ਕਰਤਾ। ਜੋ ਉਹਨਾਂ ਦੀ ਇਹ ਗੱਲ ਹੈਗੀ ਆ ਕਿ ਮੁਆਵਜ਼ਾ ਸਾਨੂੰ ਘੱਟ ਮਿਲ ਰਿਹਾ, ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਤੁਸੀਂ ਉਹਨੂੰ ਵੱਧ ਮੁਆਵਜ਼ਾ ਦਿਓ, ਤੇ ਉਹਨਾਂ ਨੂੰ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਸਰਕਾਰ ਨਾਲ ਲੜਾਈ ਲੜੋ। ਜੋ ਸਾਡੇ ਕੰਮ ਦੇ ਵਿੱਚ ਕੋਈ ਫਰਕ ਆ, ਸਾਡੇ ਕਿਸੇ ਪਟਵਾਰੀ ਨੇ ਕੋਈ ਗਲਤ ਕੰਮ ਕੀਤਾ ਜਾਂ ਕਿਸੇ ਨੂੰ ਕੋਈ ਹਰਾਸਮੈਂਟ ਕੀਤੀ ਆ, ਤਾਂ ਅਸੀਂ ਉਸ ਗੱਲ ਦੇ ਜ਼ਿੰਮੇਵਾਰ ਹਾਂ। ਔਰ ਅਸੀਂ ਇਸ ਕਰਕੇ ਅੱਜ ਜਿਹੜਾ ਹੈਗਾ ਇੱਥੇ ਸਾਰਾ Punjab ਅੱਜ ਮਤਲਬ ਬੰਦ ਕੀਤਾ। Punjab ਦੀਆਂ ਸਮੁੱਚੀਆਂ ਤਹਿਸੀਲਾਂ, ਸਮੁੱਚੇ ਜ਼ਿਲ੍ਹੇ ਅੱਜ ਬਿਲਕੁਲ ਬੰਦ ਨੇ। ਪਟਵਾਰੀ, ਕਾਨੂੰਗੋ ਤੇ ਤਹਿਸੀਲਦਾਰ ਹੜਤਾਲ 'ਤੇ ਨੇ। ਡੀਆਰ ਤੋਂ ਲੈ ਕੇ ਪਟਵਾਰੀ ਤੱਕ ਮੁਕੰਮਲ ਤੌਰ 'ਤੇ ਬੰਦ ਆ। ਔਰ ਸਾਡੀ ਅੱਜ ਦੀ ਜਿਹੜੀ ਸਾਡਾ ਵੱਡਾ ਰੋਸ ਆ, ਉਹ ਸਾਡਾ ਪੁਲਿਸ ਪ੍ਰਸ਼ਾਸਨ ਔਰ ਜ਼ਿਲ੍ਹਾ ਪ੍ਰਸ਼ਾਸਨ ਮੁਕਤਸਰ ਸਾਹਿਬ ਨਾਲ ਆ, ਕਿਉਂਕਿ ਮੁਕਤਸਰ ਸਾਹਿਬ ਦੇ ਡੀਸੀ ਜਿਹਦੇ ਕੇ ਅੰਡਰ ਅਸੀਂ ਕੰਮ ਕਰਦੇ ਹਾਂ, ਡੀਸੀ ਦਾ ਕੰਮ ਇਹ ਨਹੀਂ ਹੁੰਦਾ ਕਿ ਪਟਵਾਰੀਆਂ ਦੀਆਂ ਬਦਲੀਆਂ ਸ਼ਿਕਾਇਤਾਂ ਕਰਨੀਆਂ ਜਾਂ ਲੋਕਾਂ ਦੀਆਂ ਗੱਲਾਂ ਸੁਣਨੀਆਂ ਜਾਂ ਲੋਕਾਂ ਦੇ ਵਿੱਚ ਬਿਆਨ ਚਾੜ੍ਹ ਕੇ ਕੰਮ ਕਰਨਾ। ਉਹਨਾਂ ਨੇ ਗਰਾਊਂਡ ਰਿਐਲਿਟੀ ਵੀ ਦੇਖਣੀ ਹੁੰਦੀ ਆ। 9 ਘੰਟੇ ਬੀਤਣ ਦੇ ਬਾਵਜੂਦ ਮੁਕਤਸਰ ਤੋਂ ਲੰਬੀ ਤੱਕ ਦਾ ਸਫ਼ਰ ਉਹਨਾਂ ਤੋਂ ਤੈਅ ਨਹੀਂ ਕੀਤਾ ਗਿਆ, ਨਾ ਉੱਥੇ ਐਸਐਸਪੀ ਪਹੁੰਚਿਆ। ਐਸਡੀਐਮ ਸਾਹਿਬ ਦਾ ਵੀ ਜਿਹੜਾ ਰਵੱਈਆ ਸੀ ਬਿਲਕੁਲ ਉਹ ਬਹੁਤ ਹੀ ਢਿੱਲਾ ਸੀਗਾ, ਡੰਗ ਟਪਾਊ ਸੀ। ਔਰ ਸਾਡੇ ਬੰਦੇ 9 ਘੰਟੇ ਕਿਉਂ ਬੰਦ ਰਹੇ? ਧਰਨਾ ਲੱਗਿਆ, ਉਹਨਾਂ ਦਾ ਬਿਲਕੁਲ ਫਰਜ਼ ਆ ਉਹਨਾਂ ਦੀ ਗੱਲ ਸੁਣਦੇ। ਜੇ ਉਹਨਾਂ ਦੀ ਗੱਲ ਕੋਈ ਹੱਲ ਹੋਣ ਵਾਲੀ ਸੀ, ਕੋਈ ਲੰਬੀ ਵਿਖੇ ਹੱਲ ਹੋਣੀ ਸੀ, ਤਾਂ ਸਾਡੇ ਪਟਵਾਰੀ ਕਰਨ ਨੂੰ ਤਿਆਰ ਸੀ, ਸਾਡਾ ਤਹਿਸੀਲਦਾਰ ਕਰਨ ਨੂੰ ਤਿਆਰ ਸੀ। ਜੇ ਉਹ ਗੱਲ ਇਹ ਸਰਕਾਰ ਲੈਵਲ 'ਤੇ ਹੱਲ ਹੋਣੀ ਆ, ਚੰਡੀਗੜ੍ਹ ਜਾ ਕੇ ਹੱਲ ਹੋਣੀ ਆ, ਤਾਂ ਉਹਨਾਂ ਨੇ 9 ਘੰਟੇ ਸਾਡੇ ਬੰਦੇ ਨੂੰ ਬੰਦ ਕਿਉਂ ਬਣਾਇਆ? ਸਾਡਾ ਮਸਲਾ ਸਿਰਫ ਇਹ ਆ ਵੀ 9 ਘੰਟੇ ਸਾਡੇ ਬੰਦੇ ਬੰਦ ਕਿਉਂ ਰਹੇ।
ਅੱਜ ਸਾਡਾ ਡੀ ਸਾਹਿਬ ਨਾਲ ਸਾਡਾ ਸਿੱਧਮ ਸਿੱਧਾ ਇਹ ਅੱਜ ਗੱਲ ਹੈਗੀ ਆ ਐਸਐਸਪੀ ਸਾਹਿਬ ਨਾਲ। ਅਸੀਂ ਜੇ ਸਾਨੂੰ ਇਹ ਸੈਟੀਸਫਾਈ ਨਹੀਂ ਕਰਾ ਸਕਦੇ, ਸਾਡੀ ਉਹਨਾਂ ਨਾਲ ਮੀਟਿੰਗ ਹੋਣ ਜਾ ਰਹੀ ਆ, ਤਾਂ ਅਸੀਂ ਇਹਨਾਂ ਦੀ ਤਬਾਦਲੇ ਦੀ ਮੰਗ ਰੱਖਾਂਗੇ, ਕਿਉਂਕਿ ਇਕੱਲੀਆਂ ਕੁਰਸੀਆਂ 'ਤੇ ਬੈਠ ਕੇ ਡੀਸੀ ਲਿਖਾਉਣਾ ਬਹੁਤ ਛੋਟੀ ਗੱਲ ਆ, ਡੀਸੀ ਸ਼ਿਪ ਕਰਨੀ ਬਹੁਤ ਵੱਡੀ ਗੱਲ ਆ, ਕਿਉਂਕਿ ਉਹ ਜ਼ਿਲ੍ਹੇ ਦਾ ਕਲੈਕਟਰ ਆ, ਅਸੀਂ ਉਹਦੇ ਅੰਡਰ ਕੰਮ ਕਰਦੇ ਆ। ਜੇ ਸਾਡੇ ਕਲੈਕਟਰ ਦੇ ਅੰਡਰ ਸਾਡੇ ਪਟਵਾਰੀ ਉਹ ਸੇਫ ਨਹੀਂ ਹੈਗੇ ਤਾਂ ਆਮ ਬੰਦਾ ਕੀ ਸੇਫ ਹੋਊਗਾ?
10 ਬੰਦੇ ਦੇ ਬਾਈ ਨੇਮ ਪਰਚਾ ਹੋਇਆ, ਤੁਸੀਂ ਉਹ ਤੇ ਸੰਤੁਸ਼ਟ ਹੋ?
ਸਾਡਾ ਜੀ ਪਰਚਾ ਕਰਾਉਣਾ ਕੋਈ ਮਕਸਦ ਨਹੀਂ, ਨਾ ਸਾਡੀ ਕੋਈ ਉਹਨਾਂ ਨਾਲ ਕੋਈ ਰੰਜਿਸ਼ਬਾਜੀ ਆ, ਨਾ ਸਾਡਾ ਕੋਈ ਉਹਨਾਂ ਨਾਲ ਗਿਲਾ ਸ਼ਿਕਵਾ। ਪਰਚਾ ਕਰਿਆ ਪ੍ਰਸ਼ਾਸਨ ਨੇ, ਪ੍ਰਸ਼ਾਸਨ ਕਿਵੇਂ ਚੱਲਣਾ, ਸਾਡਾ ਅੱਜ ਦਾ ਸਵਾਲ ਇਹੀ ਆ। ਸਾਡਾ ਅੱਜ ਦਾ ਸਵਾਲ ਮਾਨਯੋਗ ਮੁੱਖ ਮੰਤਰੀ Punjab ਨੂੰ, ਮਾਨਯੋਗ ਮਾਲ ਮੰਤਰੀ ਨੂੰ ਔਰ 92 ਨਵੇਂ ਚੁਣੇ ਵਿਧਾਇਕਾਂ ਨੂੰ ਆ ਕਿ ਪ੍ਰਸ਼ਾਸਨ ਕਿਵੇਂ ਚੱਲਣਾ, ਸਾਨੂੰ ਦੱਸ ਦਿਓ, ਅਸੀਂ ਉਵੇਂ ਚੱਲਣ ਨੂੰ ਤਿਆਰ ਆ। ਅਸੀਂ ਕੋਈ ਬਿਲਕੁਲ ਪ੍ਰਸ਼ਾਸਨ ਦਾ ਅਹਿਮ ਅੰਗ ਆ ਅਸੀਂ ਇਹ ਗੱਲ ਤੋਂ ਮੁਨਕਰ ਨਹੀਂ ਹੈਗੇ। ਅਸੀਂ ਲਾ ਪੈਨਸ਼ਨ ਤੋਂ ਲੈ ਕੇ ਸਾਰੇ ਕੰਮ ਸਾਡੀ ਕਲਮ ਨਾਲ ਹੋਣੇ ਨੇ, ਅਸੀਂ ਪਹਿਲਾਂ ਵੀ ਕੀਤੇ ਨੇ। ਅਸੀਂ 3000 ਭਰਤੀ ਵਾਸਤੇ ਵੀ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਲੜ।
ਮੇਰਾ ਮੋਹਨ ਸਿੰਘ ਭੇੜਪੁਰਾ, ਮੈਂਬਰ ਕਾਨੂੰਗੋ ਐਸੋਸੀਏਸ਼ਨ ਆਲ ਇੰਡੀਆ ਤੇ ਸਾਂਝੀ ਤਾਲਮੇਲ ਕਮੇਟੀ ਜਿਹੜੀ ਸਾਡੀ ਪਟਵਾਰ ਯੂਨੀਅਨ ਆ ਤੇ ਕਾਨੂੰਗੋ ਐਸੋਸੀਏਸ਼ਨ, ਉਹਦਾ ਮੈਂ ਮੈਂਬਰ ਹਾਂ ਜੀ ਸਟੇਟ ਦਾ।
ਮੋਹਨ ਸਿੰਘ ਜੀ, ਕੀ ਕਾਰਨ ਹੈ ਜੇ ਅੱਜ ਤੁਹਾਨੂੰ ਮੁਕਤਸਰ ਪਹੁੰਚਣਾ ਪਿਆ ਕਿ ਹੜਤਾਲ ਤੇ ਵੀ ਨੇ Punjab ਦੇ ਵਿੱਚ ਕਾਨੂੰਗੋ ਤਹਿਸੀਲਦਾਰ ਜਾਂ ਪਟਵਾਰੀ, ਮਾਲ ਮਹਿਕਮੇ ਦੇ ਕਰਮਚਾਰੀ, ਕੀ ਕਾਰਨ ਕੀ ਹੈ?
ਸਾਨੂੰ ਸ਼ਾਮੀ 7:30 ਵਜੇ ਹਰਵੀਰ ਸਿੰਘ ਢੀਂਡਸਾ ਪ੍ਰਧਾਨ ਦੀ ਰੈਵਨਿਊ ਪਟਵਾਰ ਯੂਨੀਅਨ Punjab ਤੇ ਸਾਨੂੰ ਮੈਸੇਜ ਮਿਲਿਆ ਹੈ ਰਾਤ ਸ਼ਾਮ ਨੂੰ 7:30 ਵਜੇ ਵੀ ਜੋ ਲੰਬੀ ਸਬ ਤਹਿਸੀਲ ਹੈ ਮੁਕਤਸਰ ਜ਼ਿਲ੍ਹੇ ਦੀ, ਉਹਦੇ ਜਿਹੜੇ ਨਾਇਬ ਤਹਿਸੀਲਦਾਰ ਨੇ ਤੇ 6-7 ਪਟਵਾਰੀ ਤੇ ਕਲੈਰੀਕਲ ਕੇਡਰ ਤੇ ਜਿਹੜੇ ਆਪਰੇਟਰ ਸੀਗੇ ਉੱਥੇ, ਉਹ ਸਾਰਿਆਂ ਨੂੰ ਉੱਥੇ ਭਾਰਤੀ ਕਿਸਾਨ ਯੂਨੀਅਨ ਨੇ ਕੋਈ ਮੁਆਵਜ਼ੇ ਦੇ ਸੰਬੰਧ ਨਾਲ ਲੈ ਕੇ ਜਿਹੜਾ ਹੈਗਾ ਉਹਨਾਂ ਨੂੰ ਬੰਦੀ ਬਣਾ ਲਿਆ। ਤੇ ਸਾਡੇ ਪ੍ਰਧਾਨ ਸਾਹਿਬ ਦੀ ਇਹਨਾਂ ਦੀ ਗੱਲ ਜਿਹੜੀ ਹੈ ਡਿਪਟੀ ਕਮਿਸ਼ਨਰ ਮੁਕਤਸਰ ਦੇ ਨਾਲ ਹੋਈ 9 ਵਜੇ। ਉਹ ਇਹ ਕਹਿੰਦੇ ਵੀ ਸਾਨੂੰ 5 ਮਿੰਟ ਦੇ ਦਿਓ, ਅਸੀਂ 5 ਮਿੰਟ 'ਚ ਤੁਹਾਡੇ ਬੰਦੇ ਜਿਹੜੇ ਆ ਬਾਹਰ ਕਢਾ ਦਿੰਦੇ ਆ। ਉਹ ਤੋਂ ਬਾਅਦ ਮੇਰੀ ਰਾਤ ਨੂੰ 10:30 ਵਜੇ ਮੇਰੀ ਰੈਵਨਿਊ ਮਿਨਿਸਟਰ ਜੋ ਸਾਡੇ ਹੁਣੇ ਹੁਣੇ ਜਿੰਪਾ ਜੀ ਬਣੇ ਨੇ, ਉਹਨਾਂ ਦੇ ਨਾਲ ਹੁੰਦੀ ਆ ਤੇ ਉਹਨਾਂ ਦੇ ਮੈਂ ਨੋਟਿਸ 'ਚ ਸਾਰੀ ਗੱਲ ਲਿਆਂਦੀ ਵੀ ਜੇ ਤਾਂ ਤੁਸੀਂ ਮਹਿਕਮਾ ਮਾਲ ਦੇ ਮੰਤਰੀ ਦੀ ਕੁਰਸੀ ਤੇ ਵੀ ਅਜੇ ਜੁਆਇਨਿੰਗ ਨਹੀਂ ਕੀਤੀ ਆ ਕੇ, ਤੇ ਸਾਡੇ ਨਾਲ ਤਾਂ ਪਹਿਲਾਂ ਇਹ ਵਧੀਕੀਆਂ ਜਿਹੜੀਆਂ ਹੋਣੀਆਂ ਸ਼ੁਰੂ ਹੋ ਗਈਆਂ। ਚਲੋ ਉਹਨਾਂ ਨੇ ਵੀ ਸ਼ਾਇਦ ਇਹਨਾਂ ਨੂੰ ਫੋਨ ਕੀਤਾ ਹੋਊਗਾ, ਪਰ ਅਸੀਂ ਇੱਥੇ ਜਦੋਂ ਡਿਪਟੀ ਕਮਿਸ਼ਨਰ ਮੁਕਤਸਰ ਦਾ ਸਾਨੂੰ ਜੋ ਇੱਕ ਪ੍ਰਸ਼ਾਸਕ ਅਧਿਕਾਰੀ ਦਾ ਹੋਣਾ ਚਾਹੀਦਾ ਉਹ ਵਧੀਆ ਨਹੀਂ ਲੱਗਿਆ। ਔਰ ਇਹਨਾਂ ਨੇ 9:30 ਵਜੇ ਸਾਡੇ ਪ੍ਰਧਾਨ ਨੂੰ ਵਿਸ਼ਵਾਸ ਦਿੱਤਾ ਸੀ ਵੀ ਮੈਂ 5 ਮਿੰਟ 'ਚ ਤੁਹਾਡੇ ਬੰਦੇ ਜਿਹੜੇ ਆ ਉੱਥੋਂ ਰਿਲੀਜ਼ ਕਰਾ ਦੇਣਾ, ਪਰ ਜਦੋਂ ਸਾਨੂੰ 1.5 ਘੰਟਾ ਲੰਘ ਗਿਆ, 11 ਵਜੇ ਤੱਕ ਸਾਡੇ ਬੰਦੇ ਜਦੋਂ ਰਿਲੀਜ਼ ਨਾ ਕੀਤੇ ਗਏ। ਇਹ ਵੀ ਮੁਲਾਜ਼ਮਾਂ ਦੇ ਵਿੱਚ ਪਹਿਲੀ ਵਾਰ ਹੋਇਆ ਹੋਊਗਾ ਕਿ ਸਾਨੂੰ ਮਜਬੂਰ ਹੋ ਕੇ ਹਾਈਵੇ ਜਾਮ ਕਰਾਉਣਾ ਪਿਆ ਮੁਕਤਸਰ ਦੇ ਪਟਵਾਰੀਆਂ ਤੋਂ, ਤਾਂ ਜਾ ਕੇ ਸਾਡੇ ਜਿਹੜੇ ਆ ਇਹ ਬੰਦੇ ਰਿਲੀਜ਼ ਕੀਤੇ ਗਏ। ਔਰ ਅਸੀਂ ਅੱਜ ਸਾਰੇ Punjab ਚੋਂ ਸਾਡੀਆਂ ਦੋਵੇਂ ਐਸੋਸੀਏਸ਼ਨਾਂ, ਪਟਵਾਰ ਯੂਨੀਅਨ ਤੇ ਕਾਨੂੰਗੋ ਐਸੋਸੀਏਸ਼ਨ ਤੇ ਆਪਣਾ ਜਿਹੜੀ ਆ ਸਾਡੇ ਰੈਵਨਿਊ ਅਫਸਰਾਂ ਦੀ ਐਸੋਸੀਏਸ਼ਨ ਹੈ, ਉਹ ਵੀ ਇੱਥੇ ਆਈ ਹੋਈ ਹੈ। ਤੇ ਅਸੀਂ ਡੀ ਸਾਹਿਬ ਦੀ ਵੈਸੇ ਅਸੀਂ ਬੜੀ ਉਹ ਮੰਨ ਰਹੇ ਹਾਂ ਵੀ ਅਸੀਂ ਸਾਰੇ Punjab 'ਚੋਂ ਇੱਥੋਂ ਆਏ ਖੜ੍ਹੇ ਹਾਂ, ਉਹ ਅਜੇ ਮੀਟਿੰਗ ਕਰੀ ਜਾਂਦੇ ਨੇ। ਇਦੋਂ ਅਹਿਮ ਮੀਟਿੰਗ ਕੀ ਮੁਕਤਸਰ ਦੇ ਵਿੱਚ ਅੱਜ ਹੋ ਸਕਦੀ ਸੀ? ਸਭ ਤੋਂ ਪਹਿਲਾਂ ਉਹਨਾਂ ਨੂੰ ਸਾਡੀ ਮੀਟਿੰਗ ਲੈਣੀ ਚਾਹੀਦੀ ਸੀ ਔਰ ਗੱਲ ਸੁਣਨੀ ਚਾਹੀਦੀ ਸੀ। ਸਾਡੀ ਭਾਰਤੀ ਕਿਸਾਨ ਯੂਨੀਅਨ ਦੇ ਨਾਲ ਕੋਈ ਲੜਾਈ ਨਹੀਂ ਹੈਗੀ, ਲੜਾਈ ਹੋਊ ਉਹਨਾਂ ਦੀ ਪ੍ਰਸ਼ਾਸਨ ਦੇ ਨਾਲ। ਜੇਕਰ ਸਾਡੇ ਪਟਵਾਰੀਆਂ ਨੇ ਕੋਈ ਗਲਤੀ ਕੀਤੀ ਹੋਊ, ਨਹੀਂ ਕੰਮ ਠੀਕ ਕੀਤਾ ਹੋਊਗਾ, ਹਮੇਸ਼ਾ ਜਿਹੜੀ ਖਰਾਬੇ ਦੀ ਪੜਤਾਲ ਹੁੰਦੀ ਹੈ ਉਹ 100% ਕਾਨੂੰਗੋ ਕਰਦਾ, 100% CRO ਕਰਦਾ ਤੇ 50% SDM ਕਰਦਾ। ਅਸੀਂ ਤਾਂ ਜਿਹੜਾ ਕੰਮ ਕਰਾਂਗੇ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਕਰਾਂਗੇ। ਜੇਕਰ ਕਿਸਾਨ ਯੂਨੀਅਨ ਨੇ ਸਰਕਾਰ ਦੀਆਂ ਹਦਾਇਤਾਂ ਦੇ ਉਲਟ ਕੋਈ ਕੰਮ ਕਰਾਉਣਾ ਹੈ, ਉਹ ਸਾਨੂੰ ਸਰਕਾਰ ਤੋਂ ਅਲਾਓ ਕਰਾ ਦੇਣ। ਇਹ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕਰਦਾ, ਇਹ ਅਸਰ ਮੈਨੂੰ ਤੁਹਾਡੇ ਬਿਆਨ ਦਾ ਲੱਗਦਾ ਜਿਹੜਾ ਕਿ ਤੁਸੀਂ ਮਾਨਸਾ ਬਿਆਨ ਦਿੱਤਾ ਵੀ ਗਿਰਦਾਵਰੀ ਬਾਅਦ ਚ ਹੁੰਦੀ ਰਹੂਗੀ, ਅਸੀਂ ਮੁਆਵਜ਼ਾ ਦੇ ਦਾਂਗੇ। ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਸਾਡੀ ਗਿਰਦਾਵਰੀ ਕਰਾਏ ਬਿਨਾਂ ਜੇਕਰ ਤੁਸੀਂ ਕਿਸਾਨਾਂ ਨੂੰ 20-20 ਹਜ਼ਾਰ ਰੁਪਇਆ ਦੇ ਦਿੰਦੇ ਹੋ ਤਾਂ ਦਿਓ, ਅਸੀਂ ਬੜੇ ਖੁਸ਼ ਹਾਂ ਇਸ ਗੱਲ 'ਚ। ਪਰ ਸਾਡੇ ਰੈਵਨਿਊ ਰਿਕਾਰਡ ਦੇ ਵਿੱਚ ਅਸੀਂ ਜਿੰਨਾ ਚਿਰ ਕੋਈ ਸੋਧ ਨਹੀਂ ਹੁੰਦੀ, ਅਸੀਂ ਆਪਣੇ ਹਦਾਇਤਾਂ ਦੇ ਮੁਤਾਬਕ ਕਾਨੂੰਨ ਦੇ ਉਲਟ ਜਾ ਕੇ ਕੋਈ ਕੰਮ ਨਹੀਂ ਕਰਾਂਗੇ। ਇਸ ਕਰਕੇ ਅੱਜ ਅਸੀਂ ਇਕੱਠੇ ਹੋ ਕੇ ਸਾਰੇ Punjab ਦੇ ਵਿੱਚ ਜਿਹੜਾ ਰੈਵਨਿਊ ਦੀ ਏਜੰਸੀ ਹੈ ਕੰਮ ਠੱਪ ਕਰ ਦਿੱਤਾ। ਤੇ ਅੱਜ ਪ੍ਰਧਾਨ ਜੀ ਹੁਣ ਜਿਹੜਾ ਕੋਈ ਫੈਸਲਾ ਲੈਣਗੇ, ਅਸੀਂ ਮੀਟਿੰਗ ਰੱਖੀ ਆ। ਜੇ ਸਾਡਾ ਕੋਈ ਮਤਲਬ ਸਾਡਾ ਕੋਈ ਪਰਚਾ ਕਰਾਉਣ ਨਾਲ ਮਕਸਦ ਹੱਲ ਨਹੀਂ ਹੋ ਜਾਣਾ। ਅਸੀਂ ਸ਼ਹਿ ਨੂੰ ਨਹੀਂ ਹੁੰਦੇ, ਅਸੀਂ ਪੈਸੇ ਨੂੰ ਰੋਂਦੇ ਹਾਂ। ਇਹ ਹੁਣ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਹੀ ਸਾਨੂੰ ਦੱਸਣ ਵੀ ਇਹ ਪ੍ਰਸ਼ਾਸਨ ਕਿਵੇਂ ਚਲਾਉਣਾ। ਅਸੀਂ ਤਾਂ ਉਹਨਾਂ ਦੇ ਮੁਤਾਬਕ ਚੱਲਾਂਗੇ ਜਿਵੇਂ ਉਹ ਚਲਾਉਣਾ ਚਾਹੁੰਦੇ ਨੇ, ਪਰ ਸਾਨੂੰ ਦਿਸ਼ਾ ਨਿਰਦੇਸ਼ ਦੇਣ ਵੀ ਕਿਵੇਂ ਚਲਾਉਣਗੇ। ਅਸੀਂ ਮੀਟਿੰਗ ਕਰਦੇ ਹਾਂ, ਮੀਟਿੰਗ ਕਰਨ ਤੋਂ ਬਾਅਦ ਜੋ ਸਾਡਾ ਅਗਲਾ ਫੈਸਲਾ ਹੋਊਗਾ ਅਸੀਂ ਉਹ ਪ੍ਰੈਸ ਨੂੰ ਦੱਸ ਦਿਆਂਗੇ।
ਸਾਡੇ ਲਈ ਜੀ ਬੜੀ ਇੱਕ ਮੰਦਭਾਗੀ ਘਟਨਾ ਕੱਲ੍ਹ ਸਾਡੇ ਜ਼ਿਲ੍ਹੇ ਵਿੱਚ ਲੰਬੀ ਸਬ ਤਹਿਸੀਲ ਵਿੱਚ ਵਾਪਰੀ ਸੀ, ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਅਤੇ ਮਜ਼ਦੂਰ ਜਥੇਬੰਦੀਆਂ ਵੱਲੋਂ ਸਾਡੇ ਸਬ ਤਹਿਸੀਲ ਦੇ ਨਾ ਕੇਵਲ ਨਾਇਬ ਤਹਿਸੀਲਦਾਰ ਸਾਹਿਬ ਬਲਕਿ ਉਹਨਾਂ ਦੇ ਪੂਰੇ ਸਟਾਫ 10 ਲੋਕਾਂ ਨੂੰ ਕੱਲ੍ਹ ਦੁਪਹਿਰ ਉਪਰੰਤ ਬੰਧਕ ਬਣਾ ਲਿਆ ਗਿਆ ਸੀਗਾ। ਕਿਸਾਨ ਜਥੇਬੰਦੀਆਂ ਤੱਕ ਇਹ ਗੱਲ ਸਾਫ਼ ਸ਼ਬਦਾਂ ਵਿੱਚ ਪਹੁੰਚਾਈ ਗਈ ਸੀ ਕਿ ਜਿਹੜਾ ਕਿਸਾਨਾਂ ਦਾ ਮੁਆਵਜ਼ਾ ਹੈਗਾ ਉਹਦਾ ਬਿੱਲ ਟ੍ਰੈਜਰੀ ਵਿੱਚ ਲੱਗਿਆ ਹੈ। ਉਹਨਾਂ ਨੂੰ ਬਕਾਇਦਾ ਸਬੂਤ ਦਿੱਤੇ ਗਏ ਸੀ ਵੀ ਆਹ ਫਲਾਣਾ ਬਿੱਲ ਨੰਬਰ ਹੈਗਾ। ਉਹਨਾਂ ਨੂੰ ਇਹ ਆਸ਼ਵਾਸਨ ਦਿੱਤਾ ਗਿਆ ਸੀਗਾ ਵੀ ਅੱਜ ਬਿੱਲ ਟ੍ਰੈਜਰੀ ਤੋਂ ਕਲੀਅਰ ਹੋ ਕੇ ਖਾਤਿਆਂ ਵਿੱਚ ਪੈਸੇ ਜਾਣੇ ਸ਼ੁਰੂ ਹੋ ਜਾਣਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੱਸਦਾ ਕਿ ਕੁੱਲ 6400 ਬੈਨੀਫਿਸ਼ਰੀ ਜਿਹੜੇ ਆਈਡੈਂਟੀਫਾਈ ਕੀਤੇ ਗਏ ਆ, ਉਹਨਾਂ ਚੋਂ ਸਿਰਫ ਤੇ ਸਿਰਫ 2600 ਦੇ ਕਰੀਬ ਬੈਨੀਫਿਸ਼ਰੀਜ਼ ਨੇ ਆਪਣੇ ਅਕਾਊਂਟ ਨੰਬਰ ਤੇ IFSC code ਦਿੱਤੇ ਨੇ। ਬਾਕੀਆਂ ਨੇ ਹਾਲੇ ਤੱਕ ਆਪਣੇ ਅਕਾਊਂਟ ਨੰਬਰ IFSC code ਵੀ ਨਹੀਂ ਦਿੱਤੇ, ਜਦ ਕਿ ਸਾਡਾ ਜਿਹੜਾ ਕੁੱਲ ਮੁਆਵਜ਼ਾ ਆਇਆ ਹੈਗਾ ਜ਼ਿਲ੍ਹੇ ਲਈ ਉਹਦਾ 3/4 ਇਹਨਾਂ 2600 ਵਿੱਚ ਹੀ ਵੰਡਿਆ ਜਾਣਾ ਹੈਗਾ। ਸੋ ਉਹਦਾ ਅਸੀਂ ਆਲਰੇਡੀ ਪ੍ਰਬੰਧ ਕਰ ਚੁੱਕੇ ਸੀਗੇ, ਅਸੀਂ ਉਹਨਾਂ ਨੂੰ ਇਹਦੇ ਬਾਰੇ ਸੂਚਿਤ ਕੀਤਾ। ਇਸ ਤੋਂ ਇਲਾਵਾ ਜਿਹੜੀ ਮਜ਼ਦੂਰ ਜਥੇਬੰਦੀਆਂ ਨਾਲ ਮੇਰੀ ਮੀਟਿੰਗ ਹੋਈ ਸੀ, ਉਸ ਵਿੱਚ ਉਹਨਾਂ ਨੂੰ ਦੱਸਿਆ ਗਿਆ ਸੀ ਵੀ ਬਕਾਇਦਾ ਸਰਕਾਰ ਦੀ ਚਿੱਠੀ ਦੇ ਮੁਤਾਬਕ ਜਿਹੜਾ 10% ਮੁਆਵਜ਼ਾ ਮਿਲਣਾ ਹੈਗਾ ਉਹ ਉਹਨਾਂ ਹੀ ਪਿੰਡਾਂ ਵਿੱਚ ਦਿੱਤਾ ਜਾ ਸਕਦਾ ਜਿੱਥੇ ਨਰਮੇ ਦਾ ਨੁਕਸਾਨ ਹੋਇਆ।
ਜਿਸ ਕਿਸਾਨ ਦੀ ਫਸਲ ਨਰਮੇ ਦਾ ਨੁਕਸਾਨ ਨਹੀਂ ਹੋਇਆ, ਉੱਥੇ ਚੁਗਾਈ ਤਾਂ ਉਵੇਂ ਹੀ ਹੋਈ ਹੈ ਜਿਵੇਂ ਪਿਛਲੇ ਸਾਲਾਂ 'ਚ ਹੁੰਦੀ ਸੀਗੀ। ਸੋ ਉੱਥੇ ਤਾਂ ਇਹ ਨੁਕਸਾਨ ਨਹੀਂ ਦਿੱਤਾ ਜਾ ਸਕਦਾ। ਸੋ ਉਹਦੇ ਲਈ ਜਦ ਕਿਸਾਨਾਂ ਦੀ ਲਿਸਟ ਫਾਈਨਲ ਹੋ ਕੇ ਬਕਾਇਦਾ ਇਹਦੇ 'ਚ ਪ੍ਰਕਿਰਿਆ ਸੀਗੀ, ਅਸੀਂ ਇੱਕ ਹਫ਼ਤੇ ਲਈ, ਤੁਸੀਂ ਹੁਣ ਵੀ ਜ਼ਿਲ੍ਹੇ ਦੀ ਵੈਬਸਾਈਟ ਤੇ ਚੈੱਕ ਕਰ ਸਕਦੇ ਹੋ, 19 ਤਰੀਕ ਨੂੰ ਅਸੀਂ ਸਾਰੇ ਪਿੰਡਾਂ ਦੀਆਂ ਲਿਸਟਾਂ ਆਨਲਾਈਨ ਕਰ ਦਿੱਤੀਆਂ ਸੀਗੀਆਂ। ਇਸ ਤੋਂ ਇਲਾਵਾ ਅਸੀਂ ਜਨਤਕ ਥਾਵਾਂ ਤੇ ਵੀ ਪਿੰਡਾਂ ਤੇ ਲਿਸਟਾਂ ਲਾਈਆਂ। ਇੱਕ ਹਫ਼ਤੇ ਦਾ ਬਕਾਇਦਾ ਟਾਈਮ ਦਿੱਤਾ ਜਿਹਦੇ ਵਿੱਚ ਅਸੀਂ ਇਤਰਾਜ਼ ਮੰਗੇ ਤਾਂ ਕਿ 25 ਤਰੀਕ ਤੱਕ ਇਹ ਫਾਈਨਲ ਹੋਵੇ। 25 ਤੋਂ ਫਾਈਨਲ ਹੋਇਆ, 26 27 ਦੀ ਛੁੱਟੀ ਸੀ, 28 ਨੂੰ ਬਿੱਲ ਟ੍ਰੈਜਰੀ ਵਿੱਚ ਸੀਗਾ। ਸੋ ਪੂਰੀ ਪ੍ਰਕਿਰਿਆ ਦੇ ਅਧੀਨ ਕਾਰਵਾਈ ਹੋਈ। ਇਸ ਦੇ ਬਾਵਜੂਦ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਸੀ, ਉਹਨਾਂ ਵੱਲੋਂ ਜਿਹੜੀ ਮੰਗ ਰੱਖੀ ਗਈ, ਮੈਂ ਤੁਹਾਡੇ ਸਾਹਮਣੇ ਮੀਡੀਆ ਦੇ ਸਾਹਮਣੇ ਦੱਸਣਾ ਚਾਹਾਂਗਾ ਮੰਗ ਕੀ ਸੀ। ਉਹਨਾਂ ਵੱਲੋਂ ਮੰਗ ਇਹ ਰੱਖੀ ਗਈ ਕਿ ਜਿਸ ਵੀ ਕਿਸਾਨ ਨੇ ਨਰਮਾ ਬੀਜਿਆ ਹੈਗਾ, ਉਹਦੀ ਤੁਸੀਂ ਗਿਰਦਾਵਰੀ ਦੀ ਚੈਕਿੰਗ ਕਰਾ ਕੇ ਉਸ ਨੂੰ 50% ਮੁਆਵਜ਼ਾ ਸਿੱਧਾ ਦਰਸਾ ਕੇ ਦਿੱਤਾ ਜਾਵੇ।
ਸਰ, ਪਰਚੇ ਹੋਏ ਨੇ ਜੀ 10 ਕਿਸਾਨਾਂ ਦੇ ਪਰਚੇ ਹੋਏ ਨੇ।
ਮੈਂ ਉਹਦੇ ਤੇ ਆ ਰਿਹਾ ਜੀ ਤੁਹਾਡੇ ਕੋਲ ਪੂਰੀ ਗੱਲ ਨੂੰ। ਅਸੀਂ 8 ਘੰਟੇ ਕਿਸਾਨ ਜਥੇਬੰਦੀਆਂ ਨਾਲ ਨੈਗੋਸ਼ੀਏਟ ਕਰਕੇ, ਉਹਨਾਂ ਨੂੰ ਬੇਨਤੀਆਂ ਕਰ ਕਰਕੇ ਕਿ ਤੁਸੀਂ ਜੀ ਐਫੀਡੇਵਿਟ ਦੇ ਦਿਓ ਕਿ ਮੇਰਾ ਨੁਕਸਾਨ ਹੋਇਆ, ਤੁਸੀਂ।
SMZ Punjab ਦੇ ਲਈ ਸ੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਵੜਿੰਗ ਦੀ ਰਿਪੋਰਟ।